ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੌਰਵ ਸੰਧੂ। ਅੱਜ ਗੱਲ ਕਰਦੇ ਆਂ ਸਰਕਾਰ ਦੀ ਤੇ ਖਾਸ ਕਰ ਸਾਡੇ ਪਟਿਆਲਾ ਜ਼ਿਲ੍ਹੇ ਦੇ ਜਿਹੜੇ ਲੀਡਰ ਨੇ, ਉਹਨਾਂ ਦੀ ਬਦਲਾਖੋਰੀ ਦੀ ਨੀਤੀ ਕਹਿ ਲਓ, ਤੇ ਚਾਹੇ ਕੋਈ ਵੀ ਜ਼ਿਲ੍ਹੇ ਦੇ ਵਿੱਚ ਸਮਾਜ ਸੇਵਾ ਦਾ ਕੰਮ ਕਰਨਾ ਚਾਹੇ, ਚਾਹੇ ਵੈਸੇ ਲੋਕਾਂ ਦੀ ਸੇਵਾ ਕਰਨੀ ਚਾਹੇ, ਪੋਲੀਟੀਕਲ ਲੈਵਲ ਤੋਂ ਉੱਪਰ ਉੱਠ ਕੇ, ਤੇ ਉਹਨਾਂ ਨੂੰ ਟਾਰਗੇਟ ਕਰਨਾ। ਸੋ ਇੱਥੋਂ ਇਹ ਦਰਸਾਉਂਦਾ ਹੈ ਕਿ ਇਹ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਜਾਂ ਇਹਨਾਂ ਦੇ ਐਮਐਲਏ, ਮੰਤਰੀ ਇੰਨੇ ਘਬਰਾਏ ਹੋਏ ਨੇ ਕਿ ਉਹ ਕਿਸੇ ਨੂੰ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਸਾਰ ਵੀ ਨਹੀਂ ਲੈਣ ਦਿੰਦੇ ਵੀ ਲੋਕਾਂ ਨੂੰ ਕੋਈ ਦੁੱਖ ਤਕਲੀਫ ਹੈ ਜਾਂ ਲੋਕਾਂ ਨੂੰ ਕੋਈ ਸਰਕਾਰ ਤੋਂ ਪ੍ਰੋਬਲਮ ਹੈ ਜਾਂ ਪ੍ਰਸ਼ਾਸਨ ਤੋਂ ਪ੍ਰੋਬਲਮ ਹੈ, ਤਾਂ ਉਹ ਲੋਕਾਂ ਦੀ ਆਵਾਜ਼ ਬਣਨ, ਲੋਕਾਂ ਦੀ ਮਦਦ ਕਰਨ। ਸੋ ਇਹੀ ਇੱਕ ਇਸ ਤਰ੍ਹਾਂ ਦਾ ਮਾਮਲਾ ਹੈ ਜਿਹੜਾ ਸਾਡੇ ਇੱਥੇ ਸਮਾਜ ਸੇਵੀ ਨੇ Karun Kaura ਜੀ, ਉਹ ਜ਼ਿਲ੍ਹੇ ਦੇ ਵਿੱਚ ਵਿਚਰ ਰਹੇ ਨੇ। ਉਹਨਾਂ ਨੇ ਇੱਕ ਨਾਅਰਾ ਵੀ ਦਿੱਤਾ ਹੋਇਆ ਹੈ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਦਾ, ਨਸ਼ੇ ਛੁਡਾਉਣ ਦਾ, ਤੇ ਉਸ ਭਰਾ ਤੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਵੀ ਉਹ ਪਿੰਡਾਂ 'ਚ ਵਿਚਰ ਰਿਹਾ, ਇੰਨਾ ਪ੍ਰਫੁੱਲਤ ਕਿਉਂ ਹੋ ਰਿਹਾ ਹੈ, ਉਹਦੇ ਤੇ ਮੋਬਾਈਲ ਚੋਰੀ ਦਾ ਪਰਚਾ ਕਰਵਾਤਾ। ਤੇ ਦੇਖੋ ਕਿੰਨੀ ਹਾਸੋਹੀਣੀ ਗੱਲ ਹੈ, ਇੱਕ ਚੰਗਾ ਕਾਰੋਬਾਰੀ ਬੰਦਾ ਜਿਹਦੇ ਕੋਲੇ ਮੇਰਾ ਖਿਆਲ ਆਪ 2-2 ਲੱਖ ਦੇ ਦੋ ਤਿੰਨ ਮੋਬਾਈਲ ਨੇ ਤੇ ਚੰਗਾ ਪਿੰਡ ਦਾ ਸਰਪੰਚ ਹੈ, ਤੇ ਉਹਦੇ ਉੱਤੇ ਇਹ ਜਿਹਾ ਪਰਚਾ ਕਰਵਾ ਦੇਣਾ ਕਿ ਮੋਬਾਈਲ ਚੋਰੀ ਕੀਤਾ ਜਾਂ ਮੋਬਾਈਲ ਖੋਹਿਆ, ਲੁੱਟ ਖੋਹ ਦਾ ਪਰਚਾ। ਸੋ ਇਹ ਦਰਸਾਉਂਦਾ ਹੈ ਸਰਕਾਰ ਦੀ ਜਾਂ ਸਰਕਾਰੀ ਐਮਐਲਏ ਜਿਹੜੇ ਸਰਕਾਰ ਦੇ ਨੇ, ਉਹਨਾਂ ਦੀ ਨਾਕਾਮੀ। ਸੋ ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਅਸੀਂ ਭਰਾ ਦੇ ਨਾਲ ਖੜ੍ਹੇ ਹਾਂ। ਕਿਤੇ ਵੀ ਧੱਕਾ ਹੁੰਦਾ, ਕਿਸੇ ਦੇ ਨਾਲ ਵੀ ਇਸ ਤਰ੍ਹਾਂ ਦੀ ਜ਼ਿਆਦਤੀ ਕਰਦੀ ਹੈ ਸਰਕਾਰ, ਤੇ ਅਸੀਂ ਨਾਲ ਖੜ੍ਹੇ ਹਾਂ। ਜੇ ਪਰਚਾ ਕੈਂਸਲ ਨਾ ਹੋਇਆ ਤਾਂ ਅਸੀਂ ਅੱਗੇ ਦਾ ਐਕਸ਼ਨ ਉਸ ਸਮਾਜ ਸੇਵੀ ਭਰਾ ਦੇ ਹੱਕ 'ਚ ਲਵਾਂਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਭਰਾ ਸਮਾਜ ਸੇਵੀ ਨੇ ਜਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਦਾ ਵਿਰੋਧ ਕਰੀਏ ਆਪਾਂ। ਇਹ ਸਰਕਾਰ ਹਰ ਆਵਾਜ਼ ਨੂੰ ਦਬਾਉਣਾ ਚਾਹੁੰਦੀ, ਚਾਹੇ ਉਹ ਮੀਡੀਆ ਹੈ, ਚਾਹੇ ਵਿਰੋਧੀ ਧਿਰ ਹੈ, ਚਾਹੇ ਆਪੋਜੀਸ਼ਨ ਹੈ, ਚਾਹੇ ਆਪਣਾ ਕੋਈ ਵੀ ਅਦਾਰਾ ਹੈ ਸਮਾਜ ਸੇਵੀ, ਹਰ ਆਵਾਜ਼ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਨਾਸ਼ਾਹੀ ਕਰ ਰਹੇ ਨੇ। ਸੋ ਅਸੀਂ ਇਹਦਾ ਵਿਰੋਧ ਵੀ ਕਰਦੇ ਹਾਂ ਤੇ ਭਵਿੱਖ ਵਿੱਚ ਵੀ ਵਿਰੋਧ ਕਰਦੇ ਰਵਾਂਗੇ। ਜੇ ਸਰਕਾਰ ਨੇ ਇਹ ਵਾਲਾ ਪਰਚਾ ਨਾ ਕੈਂਸਲ ਕੀਤਾ ਤਾਂ ਅਸੀਂ ਇਸ ਭਰਾ ਦੇ ਹੱਕ 'ਚ ਖੜਾਂਗੇ, ਪੂਰੀ ਆਵਾਜ਼ ਚੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।